ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਭਿੰਡੀ ਔਲਖ, ਗੁਰਦੁਆਰਾ ਦਮਦਮਾ ਸਾਹਿਬ ਵਿਖੇ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਆਈਆਂ ਸੰਗਤਾਂ ਨੂੰ ਮੈਂ ਤਹਿ ਦਿਲੋਂ ਜੀ ਆਇਆਂ ਆਖਦਾ ਹਾਂ, ਖਾਸ ਕਰਕੇ ਯੂਥ ਕਲੱਬ ਭਿੰਡੀ ਔਲਖ ਵਾਲੇ ਡਾਕਟਰ ਜਸਬੀਰ ਸਿੰਘ ਜੀ, ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਫ੍ਰੀ ਮੈਡੀਕਲ ਕੈਂਪ ਲਵਾਉਂਦੇ ਨੇ, ਤੇ ਡਾਕਟਰ ਨਿਰਵੈਰ ਸਿੰਘ ਜੀ ਦੀਪ ਹਸਪੀਟਲ ਵਾਲੇ, ਇਹ ਵੀ ਫ੍ਰੀ ਮੈਡੀਕਲ ਕੈਂਪ ਲਵਾਉਂਦੇ ਨੇ ਤੇ ਕੱਲ੍ਹ ਖੂਨਦਾਨ ਦਾ ਕੈਂਪ ਵੀ ਲਵਾਉਣਗੇ। ਮੈਂ ਫੇਰ ਇੱਕ ਵਾਰਾਂ ਦੁਬਾਰਾ ਸੰਗਤਾਂ ਨੂੰ ਤਹਿ ਦਿਲੋਂ ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਨਿਰਵੈਰ ਸਿੰਘ, ਦੀਪ ਹਸਪੀਟਲ ਅਜਨਾਲਾ। ਮੈਂ ਆਪਣੀ ਤਰਫੋਂ ਸਾਲਾਨਾ ਜੋੜ ਮੇਲਾ ਭਿੰਡੀ ਔਲਖ ਤੇ ਆਉਣ ਵਾਲੀਆਂ ਸੰਗਤਾਂ ਨੂੰ ਤਹਿ ਦਿਲੋਂ ਜੀ ਆਇਆਂ ਕਹਿੰਦਾ ਤੇ ਧੰਨਵਾਦੀ ਹਾਂ ਜੀ ਯੂਥ ਕਲੱਬ ਭਿੰਡੀ ਔਲਖ ਦੇ, ਜਿਹੜੇ ਹਰ ਸਾਲ ਦੀ ਤਰ੍ਹਾਂ ਜੋੜਿਆਂ ਦੀ ਔਰ ਮੈਡੀਸਨ ਦੀ ਸੇਵਾ ਡਾਕਟਰ ਜਸਬੀਰ ਸਿੰਘ ਦੇ ਆਪਣੇ ਸਹਿਯੋਗ ਦੇ ਨਾਲ ਜਿਹੜੀ ਲਾਉਂਦੇ ਹਰ ਸਾਲ ਦੀ ਤਰ੍ਹਾਂ। ਬਹੁਤ ਧੰਨਵਾਦੀ ਹੈ ਜੀ ਇਹਨਾਂ ਦੇ। ਔਰ ਕੱਲ੍ਹ ਨੂੰ ਸੰਗਤਾਂ ਨੂੰ ਬੇਨਤੀ ਹੈ ਵੀ ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ, ਜਿਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।